SachPunjabDatv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਕਮਲਜੀਤ ਸੈਣੀ। ਅੱਜ ਅਸੀਂ ਖੜੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Nurpurbedi ਲੜਕੇ ਦੇ ਵਿੱਚ, ਜਿੱਥੇ ਅੱਜ ਪੀਰ ਬਾਬਾ ਜਿੰਦਾ ਸ਼ਹੀਦ ਸਪੋਰਟਸ ਕਲੱਬ ਦੇ ਵੱਲੋਂ ਪਹਿਲਾ ਸ਼ਾਨਦਾਰ ਕ੍ਰਿਕਟ ਕੱਪ ਜਿਹੜਾ ਕਰਵਾਇਆ ਜਾ ਰਿਹਾ, ਉਹਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪਹਿਲਾਂ, ਕਿਉਂਕਿ ਅੱਜ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ dinesh chadha ਜੀ ਓਪਨਿੰਗ ਸਮੇਂ ਦੇ ਵਿੱਚ ਪੁੱਜੇ ਹੈ। ਰਾਮ ਕੁਮਾਰ ਮਕਾਰੀ, ਚੇਅਰਮੈਨ ਇੰਪਰੂਵਮੈਂਟ ਟਰਸਟ ਨੰਗਲ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੈ ਤੇ ਨਾਲ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਹੈ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੀ ਹੈ। ਸਾਰਿਆਂ ਦਾ ਅਸੀਂ ਇੱਥੇ ਜਿਹੜਾ ਧੰਨਵਾਦ ਕੀਤਾ, ਸਾਰੀ ਟੀਮ ਨੇ, ਜਿੰਨੇ ਵੀ ਕ੍ਰਿਕਟ ਕੱਪ ਦੇ ਟੀਮ ਦੇ ਮੈਂਬਰ ਹੈ, ਸਾਰਿਆਂ ਨੇ ਧੰਨਵਾਦ ਕੀਤਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਟੂਰਨਾਮੈਂਟ ਦੀਆਂ। ਚੱਢਾ ਸਾਹਿਬ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ, ਤੁਸੀਂ ਪੁੱਜੇ ਆ?
ਅੱਜ ਪੀਰ ਬਾਬਾ ਜਿੰਦਾ ਸ਼ਹੀਦ ਸਪੋਰਟਸ ਕਲੱਬ ਦੇ ਵੱਲੋਂ ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹਦੇ 'ਚ ਕਰੀਬ 50 ਦੇ ਕਰੀਬ ਟੀਮਾਂ ਜਿਹੜੀਆਂ ਉਹ ਅਲੱਗ-ਅਲੱਗ ਪਿੰਡਾਂ ਦੀਆਂ ਹਿੱਸਾ ਲੈ ਰਹੀਆਂ ਨੇ, ਜ਼ਿਆਦਾਤਰ Nurpurbedi ਬਲਾਕ ਦੀਆਂ। ਪੀਰ ਬਾਬਾ ਜਿੰਦਾ ਸ਼ਹੀਦ ਜੀ ਦੀ ਧਰਤੀ ਹੈ, ਉਹਨਾਂ ਦੇ ਨਾਂ ਤੇ ਕਲੱਬ ਬਣਿਆ। ਸੋ ਤੁਹਾਡੇ ਸੱਚ ਪੰਜਾਬ ਦੇ ਦਫ਼ਤਰ ਦੇ ਬਿਲਕੁਲ ਪਿੱਛੇ ਇਹ ਜਿਹੜਾ ਖੇਡ ਮੇਲਾ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਬਹੁਤ ਸਾਡੇ ਬਲਾਕ ਦੇ ਵਿੱਚ ਵਧੀਆ ਖੇਡਾਂ ਦਾ ਮਾਹੌਲ ਜਿਹੜਾ ਹੈਗਾ, ਪਿੰਡਾਂ ਦੇ ਵਿੱਚ ਲਗਾਤਾਰ ਜਿੱਥੇ ਟੂਰਨਾਮੈਂਟ ਹੋ ਰਹੇ ਨੇ ਕਬੱਡੀ ਦੇ, ਰੱਸਾਕੱਸੀ ਦੇ, ਕ੍ਰਿਕਟ ਦੇ। ਹਰ ਸੰਡੇ ਵੀ ਅਸੀਂ ਕੈਂਪੇਨ ਚਲਾਉਂਦੇ ਹਾਂ ਸਵੇਰੇ 5:30 ਵਜੇ ਕਿਸੇ ਸਪੋਰਟਸ ਪਰਸਨੈਲਿਟੀ ਨੂੰ ਬੁਲਾ ਕੇ ਖੇਡਾਂ ਦੀ ਮੋਟੀਵੇਸ਼ਨ ਦੇ ਲਈ। ਤੇ ਦੂਜੇ ਪਾਸੇ ਖੇਡਾਂ ਵਤਨ ਪੰਜਾਬ ਦੀਆਂ ਵੀ ਸ਼ੁਰੂ ਹੋ ਗਈਆਂ, ਉਹਦੇ ਵਿੱਚ ਵੀ ਪੂਰੇ ਸੂਬੇ ਦੇ ਵਿੱਚ ਲੱਖਾਂ ਨੌਜਵਾਨ ਜਿਹੜੇ ਆ ਉਹ ਹਿੱਸਾ ਲੈ ਰਹੇ ਨੇ, ਪ੍ਰਾਪਤੀਆਂ ਕਰ ਰਹੇ ਨੇ। ਕੁੱਲ ਮਿਲਾ ਕੇ ਜਿਹੜਾ ਸਪੋਰਟਸ ਕਲਚਰ ਹੈ ਉਹ ਸਾਡੇ ਗਰਾਊਂਡਾਂ ਦੇ ਵਿੱਚ ਵੱਡੀ ਪੱਧਰ ਤੇ ਡਿਵੈਲਪ ਹੋਇਆ। ਤੁਸੀਂ ਆਪ ਦੇਖਿਆ ਹੋਣਾ ਕਿ ਗਰਾਊਂਡਾਂ ਦੇ ਵਿੱਚ ਜਿਹੜੀ ਗਿਣਤੀ ਹੈ ਨੌਜਵਾਨਾਂ ਦੀ, ਖਿਡਾਰੀਆਂ ਦੀ, ਉਹ ਪਹਿਲਾਂ ਨਾਲੋਂ ਵਧੀ ਹੈ, ਗਰਾਊਂਡ ਭਰੇ ਹੋਏ ਦਿਖਦੇ ਨੇ ਜੀ।
ਮੇਰੇ ਨਾਲ ਵਿਸ਼ੇਸ਼ ਤੌਰ ਤੇ ਰਾਮ ਕੁਮਾਰ ਮਕਾਰੀ, ਚੇਅਰਮੈਨ ਇੰਪਰੂਵਮੈਂਟ ਟਰਸਟ ਨੰਗਲ, ਉਹ ਵੀ ਇਸ cricket tournament ਦੇ ਵਿੱਚ ਪੁੱਜੇ ਆ। ਮਕਾਰੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਟੂਰਨਾਮੈਂਟ ਦੇ ਵਿੱਚ ਤੁਸੀਂ ਵੀ ਹਾਜ਼ਰੀ ਦਿੱਤੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਇਲਾਕੇ ਦੇ ਇਸ ਗਰਾਊਂਡ ਦੇ ਵਿੱਚ ਜਿਹੜੇ ਨੌਜਵਾਨ ਪਹੁੰਚੇ ਆ, ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹਨਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕ ਬੱਚੇ ਫੋਨਾਂ ਦੇ ਵਿੱਚ ਬਿਜ਼ੀ ਹੋ ਚੁੱਕੇ ਆ, ਤਾਂ ਅਲੱਗ-ਅਲੱਗ ਹੋਰ ਗੇਮਾਂ ਦੇ ਵਿੱਚ ਬਿਜ਼ੀ ਆ, ਪਰ ਗਰਾਊਂਡ ਦੇ ਨਾਲ ਬੱਚੇ ਘੱਟ ਜੁੜ ਰਹੇ ਆ। ਤਾਂ ਫਿਰ ਇਸ ਵਾਸਤੇ ਇਹ ਬੱਚੇ ਵਧਾਈ ਦੇ ਪਾਤਰ ਆ ਜਿਹੜੇ ਸਪੈਸ਼ਲ ਇਸ ਗਰਾਊਂਡ ਦੇ ਵਿੱਚ ਆ ਕੇ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਆ। ਤੇ ਜਿਹੜਾ ਸਪੈਸ਼ਲ ਟੂਰਨਾਮੈਂਟ ਹੈ ਇਸ ਕ੍ਰਿਕਟ ਦੇ ਵਿੱਚ, ਵੱਖ-ਵੱਖ ਗੇਮਾਂ ਨੂੰ ਬੇਸ਼ੱਕ ਸਰਕਾਰ ਪ੍ਰਮੋਟ ਕਰਦੀ ਹੈ, ਮਨੋਰੰਜਨ ਦੇ ਲਈ ਵੀ ਇਹ ਬੱਚੇ ਇਸ ਟੂਰਨਾਮੈਂਟ ਦੇ ਵਿੱਚ, ਇਸ ਗੇਮ ਦੇ ਵਿੱਚ, ਜਿੱਦਾਂ ਮੈਨੂੰ ਆ ਕੇ ਪਤਾ ਲੱਗਿਆ ਵੀ ਸਿੰਗਲ ਵਿਕਟ ਟੂਰਨਾਮੈਂਟ ਹੈ, ਛੋਟੇ ਗਰਾਊਂਡ ਹੋਣ ਦੇ ਬਾਵਜੂਦ ਵੀ ਸਾਡੇ ਬੱਚਿਆਂ ਨੇ ਇੱਕ ਉਪਰਾਲਾ ਕੀਤਾ ਵੀ ਜਿੰਨਾ ਕੁ ਵੀ ਗਰਾਊਂਡ ਹੈਗਾ, ਉਨੀ ਕੁ ਆਪਾਂ ਇਹਦੀ ਵਰਤੋਂ ਕਰੀਏ ਤੇ ਆਪਣੀ ਜਿਹੜੀ ਖੇਡ ਦਾ ਉਹ ਮੁਜ਼ਾਹਰਾ ਕਰੀਏ ਤੇ ਆਉਣ ਵਾਲੇ ਸਮੇਂ ਵਿੱਚ ਵੀ ਲੋਕਾਂ ਨੂੰ ਸਿੱਖਿਆ ਦਈਏ ਵੀ ਜਿਹੜੇ ਇਹ ਜਿਹੜੀ ਸਾਧਨਾਂ ਦੀ ਜਿਹੜੀ ਵਿਕਾਸ ਦੇ ਅੱਗੇ ਜਾਂ ਤੁਹਾਡੀ ਗੇਮ ਦੇ ਅੱਗੇ ਸਾਧਨਾਂ ਦੀ ਕਮੀ ਨਹੀਂ ਹੋ ਸਕਦੀ। ਤੁਹਾਡਾ ਵਿਲਿੰਗ ਸ਼ਕਤੀ ਅੰਦਰ ਹੋਣੀ ਚਾਹੀਦੀ ਹੈ ਕੰਮ ਕਰਨ ਦੀ, ਖੇਡਣ ਦੀ, ਉਹ ਜ਼ਰੂਰੀ ਆ।
ਇਸ ਟੂਰਨਾਮੈਂਟ ਦੀ ਸਕੋਰਿੰਗ ਕਰ ਰਹੇ ਵਿਜੇ ਕੁਮਾਰ ਜੀ, ਉਹਨਾਂ ਤੋਂ ਜਾਣਕਾਰੀ ਚਾਹਾਂਗੇ ਅੱਜ। ਵਿਜੇ ਕੁਮਾਰ ਜੀ, ਅੱਜ ਦੇ ਦਿਨ ਟੂਰਨਾਮੈਂਟ ਦੇ ਵਿੱਚ ਕਿਆ ਕਿਆ ਹੋਇਆ ਜਾਂ ਹੋਣ ਵਾਲਾ ਤੇ ਕੱਲ੍ਹ ਨੂੰ ਕੀ ਹੋਏਗਾ ਤੇ ਇਨਾਮ ਕਿਹੜੇ ਕਿਹੜੇ ਰੱਖੇ ਹੋਏ ਆ?
ਸਰ, ਇਹ ਟੂਰਨਾਮੈਂਟ ਹੀ ਸਿੰਗਲ ਵਿਕਟ ਹੈ, ਇੱਕ ਦਿਨ ਦਾ ਹੀ ਹੁੰਦਾ ਜੀ।
ਜੀ।
ਇਹਦੇ ਸਾਡਾ ਪਹਿਲਾ ਇਨਾਮ ਹੈਗਾ ਜੀ 5100 ਤੇ ਦੂਜਾ ਇਨਾਮ ਹੈਗਾ ਜੀ 2100। ਇਹ ਪੀਰ ਬਾਬਾ ਜਿੰਦਾ ਸ਼ਹੀਦ ਸਪੋਰਟਸ ਕਲੱਬ nurpurbedi ਵੱਲੋਂ ਕਰਵਾਇਆ ਜਾ ਰਿਹਾ ਜੀ। ਤੇ ਅੱਜ ਦੇ ਦਿਨ 'ਚ ਬਹੁਤ ਹੀ ਵਧੀਆ, ਮਤਲਬ ਕਿ ਬਹੁਤ ਹੀ ਤਕੜੇ ਪਲੇਅਰ ਜਿਹੜੇ ਜਿਨ੍ਹਾਂ ਦੇ ਮੈਚ ਹੋਏ, ਦੋਰਾਹੇ ਤੋਂ ਬਹੁਤ ਦੂਰ ਦੂਰ ਤੋਂ ਪਲੇਅਰ ਆਏ ਖੇਡਣ ਲਈ ਤੇ ਹਲੇ ਵੀ ਹੁਣ ਵੀ ਕੁਆਟਰ ਮੈਚ ਚੱਲ ਰਹੇ ਜੀ।
ਜੀ ਜੀ ਜੀ।
ਮਤਲਬ ਕਿ ਬਹੁਤ ਤਕੜੀਆਂ ਟੀਮਾਂ ਖੇਡ ਰਹੀਆਂ ਜੀ ਹਲੇ ਵੀ। ਕਿੱਦੇ ਇਸ ਤੋਂ ਬਾਅਦ ਸੈਮੀ ਫਾਈਨਲ ਮੈਚ ਸ਼ੁਰੂ ਹੈ ਜੀ ਤੇ ਬਸ ਉਹਦੇ ਬਾਅਦ ਫਾਈਨਲ ਹੈ ਜੀ।
ਅੱਛਾ ਜੀ।
ਬਸ ਦੋ ਦੋ ਘੰਟੇ ਕੁ ਦੀ ਗੱਲ ਹੋ ਰਿਹਾ।
ਇਹ ਜਿਹੜਾ ਹੁਣ ਮੈਚ ਹੋ ਰਿਹਾ, ਕੌਣ ਵਰਸਸ ਕੌਣ ਹੋ ਰਿਹਾ?
ਹਾਂਜੀ, ਇਸ ਵਿੱਚ ਭਾਜੀ ਹਨੀ ਸਬੋਰ ਤੇ ਜੱਸੂ ਖਟਾਣਾ ਜੀ ਦਾ ਮੈਚ ਹੋ ਰਿਹਾ ਜੀ।
ਠੀਕ ਹੈ ਜੀ।
ਹਾਂਜੀ, ਕੁਆਟਰ ਮੈਚ ਚੱਲ ਰਿਹਾ ਜੀ।
ਅੱਛਾ ਜੀ, ਇਨਾਮ ਕੀ ਕੀ ਰੱਖੇ ਹੋਏ ਆ?
ਹਾਂਜੀ, ਇਨਾਮ ਪਹਿਲਾ ਇਨਾਮ 5100 ਜੀ, ਦੂਜਾ ਇਨਾਮ 2100 ਜੀ।
ਠੀਕ ਹੈ ਜੀ।
ਹਾਂਜੀ।